ਪਿਆਰੇ ਬੱਚਿਓ, ਆਓ ਹੋੜਾ ਮਾਤਰਾ ਵਾਲੇ ਸ਼ਬਦਾਂ ਨੂੰ ਪੜ੍ਹਨ ਦਾ ਅਭਿਆਸ ਕਰੀਏ। ਹੋੜਾ ਮਾਤਰਾ ਦਾ ਚਿੰਨ੍ਹ। ਪਹਿਲਾਂ ਹੋੜਾ ਮਾਤਰਾ ਦੀ ਮੁਹਾਰਨੀ ਬੋਲਦੇ ਹਾਂ। ਸੱਸੇ ਹੋੜਾ ਸੋ, ਹਾਹੇ ਹੋੜਾ ਹੋ, ਕੱਕੇ ਹੋੜਾ ਕੋ, ਖੱਖੇ ਹੋੜਾ ਖੋ, ਗੱਗੇ ਹੋੜਾ ਗੋ, ਘੱਗੇ ਹੋੜਾ ਘੋ, ਚਿੱਚੇ ਹੋੜਾ ਚੋ, ਛਿੱਛੇ ਹੋੜਾ ਛੋ, ਜੱਜੇ ਹੋੜਾ ਜੋ, ਝੱਜੇ ਹੋੜਾ ਝੋ, ਟੈਂਕੇ ਹੋੜਾ ਟੋ, ਠੱਠੇ ਹੋੜਾ ਠੋ, ਡੱਡੇ ਹੋੜਾ ਡੋ, ਢੱਡੇ ਹੋੜਾ ਢੋ, ਤਤੇ ਹੋੜਾ ਤੋ, ਥੱਥੇ ਹੋੜਾ ਥੋ, ਧੱਦੇ ਹੋੜਾ ਧੋ, ਨੰਨੇ ਹੋੜਾ ਨੋ, ਪੱਪੇ ਹੋੜਾ ਪੋ। ਆਓ ਸ਼ਬਦ ਬੋਲਦੇ ਹਾਂ। ਮੰਮੇ ਹੋੜਾ ਮੋ, ਰਾਰਾ ਮੋਰ, ਢੱਡੇ ਹੋੜਾ ਢੋ, ਲੱਲਾ ਢੋਲ, ਤਤੇ ਹੋੜਾ ਤੋ, ਤਤੇ ਕੰਨਾ ਤਾ ਤੋਤਾ, ਘੱਗੇ ਹੋੜਾ ਘੋ, ਰਾੜੇ ਕੰਨਾ ੜਾ ਘੋੜਾ, ਜੱਜੇ ਹੋੜਾ ਜੋ, ਕੱਕਾ ਰਾਰਾ ਜੋਕਰ, ਬੱਬੇ ਹੋੜਾ ਬੋ, ਤੱਤਾ ਲੱਲਾ ਬੋਤਲ, ਕੱਕੇ ਹੋੜਾ ਕੋ, ਟੈਂਕਾ ਕੋਟ, ਬੱਬੇ ਹੋੜਾ ਬੋ, ਲੱਲਾ ਬੋਲ, ਚਿੱਚੇ ਹੋੜਾ ਚੋ, ਰਾਰਾ ਚੋਰ, ਡੱਡੇ ਹੋੜਾ ਡੋ, ਰਾਰਾ ਡੋਰ, ਤਤੇ ਹੋੜਾ ਤੋ, ਰਾਰਾ ਤੋਰ, ਖੱਖੇ ਹੋੜਾ ਖੋ, ਜੱਜਾ ਖੋਜ, ਨੰਨੇ ਹੋੜਾ ਨੋ, ਟੈਂਕਾ ਨੋਟ, ਵਾਵੇ ਹੋੜਾ ਵੋ, ਟੈਂਕਾ ਵੋਟ, ਤਤੇ ਹੋੜਾ ਤੋ, ਤਤੇ ਕੰਨਾ ਤਾ ਤੋਤਾ, ਜੱਜੇ ਹੋੜਾ ਜੋ, ਰਾੜੇ ਕੰਨਾ ੜਾ ਜੋੜਾ, ਘੱਗੇ ਹੋੜਾ ਘੋ, ਰਾੜੇ ਕੰਨਾ ੜਾ ਘੋੜਾ, ਕੱਕੇ ਹੋੜਾ ਕੋ, ਕੱਕੇ ਕੰਨਾ ਕਾ ਕੋਕਾ, ਕੱਕੇ ਹੋੜਾ ਕੋ, ਟੈਂਕੇ ਬਿਹਾਰੀ ਟੀ ਕੋਟੀ, ਮੰਮੇ ਹੋੜਾ ਮੋ, ਟੈਂਕੇ ਬਿਹਾਰੀ ਟੀ ਮੋਟੀ, ਸੱਸੇ ਹੋੜਾ ਸੋ, ਟੈਂਕੇ ਬਿਹਾਰੀ ਟੀ ਸੋਟੀ, ਰਾਰੇ ਹੋੜਾ ਰੋ, ਟੈਂਕੇ ਬਿਹਾਰੀ ਟੀ ਰੋਟੀ, ਧੱਦੇ ਹੋੜਾ ਧੋ, ਬੱਬੇ ਬਿਹਾਰੀ ਬੀ ਧੋਬੀ, ਗੱਗੇ ਹੋੜਾ ਗੋ, ਭੱਬੇ ਬਿਹਾਰੀ ਪੀ ਗੋਭੀ।
ਭੱਬੇ ਹੋੜਾ ਭੋ, ਜੱਜਾ ਨੰਨਾ ਭੋਜਨ। ਜੱਜੇ ਹੋੜਾ ਜੋ, ਕੱਕਾ ਰਾਰਾ ਜੋਕਰ। ਬੱਬੇ ਹੋੜਾ ਬੋ, ਹਾਹਾ ਰਾੜਾ ਬੋਹੜ। ਬੱਬੇ ਹੋੜਾ ਬੋ, ਤੱਤਾ ਲੱਲਾ ਬੋਤਲ। ਢੱਡੇ ਹੋੜਾ ਢੋ, ਲੱਲਾ ਕੱਕਾ ਢੋਲਕ। ਗੱਗੇ ਹੋੜਾ ਗੋ, ਲੱਲਾ ਕੱਕਾ ਗੋਲਕ। ਸੱਸਾ ਮੰਮੇ ਹੋੜਾ ਮੋ, ਸੱਸੇ ਕੰਨਾ ਸਾ ਸਮੋਸਾ। ਕੱਕਾ ਟੈਂਕੇ ਹੋੜਾ ਟੋ, ਰਾਰੇ ਕੰਨਾ ਰਾ ਕਟੋਰਾ। ਸੱਸੇ ਹੋੜਾ ਸੋ, ਹਾਹਾ ਨਾਣੇ ਕੰਨਾ ਣਾ ਸੋਹਣਾ। ਕੱਕੇ ਹੋੜਾ ਕੋ, ਟੈਂਕਾ ਲੱਲੇ ਕੰਨਾ ਲਾ ਕੋਟਲਾ। ਰਾਰਾ ਸੱਸੇ ਹੋੜਾ ਸੋ, ਈੜੀ ਬਿਹਾਰੀ ਈ ਰਸੋਈ। ਕੱਕੇ ਹੋੜਾ ਕੋ, ਈੜੀ ਸਿਹਾਰੀ ਈ ਲੱਲਾ ਕੋਇਲ। ਖੱਖੇ ਹੋੜਾ ਖੋ, ਪੱਪਾ ਰਾੜੇ ਬਿਹਾਰੀ ੜੀ ਖੋਪੜੀ। ਪੱਪੇ ਹੋੜਾ ਪੋ, ਟੈਂਕਾ ਲੱਲੇ ਬਿਹਾਰੀ ਲੀ ਪੋਟਲੀ। ਮੰਮੇ ਹੋੜਾ ਮੋ, ਰਾਰਾ ਨੰਨੇ ਬਿਹਾਰੀ ਨੀ ਮੋਰਨੀ। ਟੈਂਕੇ ਹੋੜਾ ਟੋ, ਕੱਕਾ ਰਾਰੇ ਬਿਹਾਰੀ ਰੀ ਟੋਕਰੀ। ਦੱਦੇ ਹੋੜਾ ਦੋ, ਸੱਸਾ ਤਤੇ ਬਿਹਾਰੀ ਤੀ ਦੋਸਤੀ। ਲੱਲੇ ਹੋੜਾ ਲੋ, ਹਾਹਾ ਰਾੜੇ ਬਿਹਾਰੀ ੜੀ ਲੋਹੜੀ। ਸੱਸੇ ਹੋੜਾ ਸੋ, ਮੰਮਾ ਵਾਵੇ ਕੰਨਾ ਵਾ ਰਾਰਾ ਸੋਮਵਾਰ। ਹਾਹੇ ਹੋੜਾ ਹੋ, ਨਾਣਾ ਹਾਹੇ ਕੰਨਾ ਹਾ ਰਾਰਾ ਹੋਣਹਾਰ। ਮੰਮਾ ਨੰਨੇ ਹੋੜਾ ਨੋ, ਹਾਹਾ ਰਾਰਾ ਮਨੋਹਰ। ਸੱਸਾ ਰਾਰੇ ਹੋੜਾ ਰੋ, ਵਾਵਾ ਰਾਰਾ ਸਰੋਵਰ। ਐੜਾ ਖੱਖਾ ਰਾਰੇ ਹੋੜਾ ਰੋ, ਟੈਂਕਾ ਅਖਰੋਟ। ਖੱਖਾ ਰਾਰਾ ਗੱਗੇ ਹੋੜਾ ਗੋ, ਛਿੱਛਾ ਖਰਗੋਸ਼। ਆਓ ਹੋੜਾ ਮਾਤਰਾ ਵਾਲੇ ਵਾਕਾਂ ਨੂੰ ਬੋਲਣ ਦਾ ਅਭਿਆਸ ਕਰੀਏ। ਢੱਡੇ ਹੋੜਾ ਢੋ, ਲੱਲਾ ਢੋਲ, ਵਾਵਾ ਜੱਜੇ ਕੰਨਾ ਜਾ ਵਜਾ, ਢੋਲ ਵਜਾ। ਸੱਸੇ ਹੋੜਾ ਸੋ, ਨੰਨੇ ਬਿਹਾਰੀ ਨੀ ਸੋਨੀ, ਰਾਰੇ ਹੋੜਾ ਰੋ, ਟੈਂਕੇ ਬਿਹਾਰੀ ਟੀ ਰੋਟੀ, ਖੱਖੇ ਕੰਨਾ ਖਾ ਸੋਨੀ ਰੋਟੀ ਖਾ।
ਮੰਮੇ ਹੋੜਾ ਮੋ, ਹਾਹਾ ਨੰਨਾ ਮੋਹਨ, ਕੱਕੇ ਹੋੜਾ ਕੋ, ਟੈਂਕਾ ਕੋਟ, ਪੱਪੇ ਕੰਨਾ ਪਾ, ਮੋਹਣ ਕੋਟ ਪਾ। ਰਾਰਾ ਸੱਸੇ ਹੋੜਾ ਸੋ, ਈੜੀ ਬਿਹਾਰੀ ਈ ਰਸੋਈ, ਕੱਕੇ ਹੋੜਾ ਕੋ, ਲੱਲਾ ਕੋਲ, ਜੱਜੇ ਕੰਨਾ ਜਾ, ਰਸੋਈ ਕੋਲ ਜਾ। ਧੱਦੇ ਹੋੜਾ ਧੋ, ਬੱਬੇ ਬਿਹਾਰੀ ਬੀ ਧੋਬੀ, ਚਿਚਕ ਕੰਨਾ ਚਾ, ਦੱਦਾ ਰਾਰਾ ਚਾਦਰ, ਧੱਦੇ ਹੋੜਾ ਧੋ, ਰਾਰੇ ਸਿਹਾਰੀ ਰੇ, ਹਾਹੇ ਕੰਨਾ ਹਾ ਰਿਹਾ, ਹਾਹੇ ਦੁਲਾਵਾਂ ਹੈ, ਧੋਬੀ ਚਾਦਰ ਧੋ ਰਿਹਾ ਹੈ। ਤਤੇ ਹੋੜਾ ਤੋ, ਤਤੇ ਕੰਨਾ ਤਾ ਤੋਤਾ, ਸੱਸੇ ਹੋੜਾ ਸੋ, ਹਾਹਾ ਨਾਣੇ ਲਾਵਾਂ ਨੇ ਸੋਹਣੇ, ਬੱਬੇ ਹੋੜਾ ਬੋ, ਲੱਲਾ ਬੋਲ, ਬੱਬੇ ਹੋੜਾ ਬੋ, ਲੱਲਾ ਦੱਦੇ ਕੰਨਾ ਦਾ ਬੋਲਦਾ, ਹਾਹੇ ਦੁਲਾਵਾਂ ਹੈ, ਤੋਤਾ ਸੋਹਣੇ ਬੋਲ ਬੋਲਦਾ ਹੈ। ਕੱਕੇ ਹੋੜਾ ਕੋ, ਮਮਾ ਲੱਲਾ ਕੋਮਲ, ਕੱਕਾ ਮੰਮਾ ਜੱਜੇ ਹੋੜਾ ਜੋ, ਰਾਰਾ ਕਮਜ਼ੋਰ, ਹਾਹੇ ਹੋੜਾ ਹੋ, ਗੱਗਾ ਈੜੀ ਬਿਹਾਰੀ ਈ ਗਈ, ਹਾਹੇ ਦੁਲਾਵਾਂ ਹੈ, ਕੋਮਲ ਕਮਜ਼ੋਰ ਹੋ ਗਈ ਹੈ। ਮੰਮੇ ਹੋੜਾ ਮੋ, ਟੈਂਕਾ ਰਾਰਾ ਮੋਟਰ, ਕੱਕੇ ਹੋੜਾ ਕੋ, ਲੱਲਾ ਕੋਲ, ਖੱਖਾ ਰਾਰਾ ਗੱਗੇ ਹੋੜਾ ਗੋ, ਸ਼ਿਸ਼ਾ ਖਰਗੋਸ਼, ਬੱਬੇ ਦੁਲਾਵਾਂ ਬੈ, ਠੱਠੇ ਕੰਨਾ ਠਾ ਬੈਠਾ, ਹਾਹੇ ਦੁਲਾਵਾਂ ਹੈ, ਮੋਟਰ ਕੋਲ ਖਰਗੋਸ਼ ਬੈਠਾ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।